ਇਹ ਬੰਦੇ
ਹੋਣ ਲੱਗੇ ਸੀਗੇ ਉਹਨਾਂ ਨੇ, ਮੈਂ ਇੱਕ ਸੈਕਿੰਡ ਲਈ ਪਰਸ ਰੱਖਿਆ ਆ। ਮੈਂ ਆਪਣੇ ਰਿਸ਼ਤੇਦਾਰਾਂ ਤੋਂ ਸ਼ਗਨ ਫੜਦੀ ਸੀਗੀ ਤੇ ਜਦੋਂ ਹੀ ਮੈਨੂੰ ਪਤਾ ਲੱਗਾ, ਮੈਂ ਪਾਉਣੇ ਸੀਗੇ ਵਿੱਚ ਕਾਰਡ ਆਪਣੇ ਤੇ ਪਰਸ ਮੇਰਾ ਉੱਥੋਂ ਚੋਰੀ
ਤੁਹਾਨੂੰ ਪਤਾ ਨਹੀਂ ਲੱਗਾ ਤੁਹਾਨੂੰ ਫੜਾਇਆ ਕਿਹਨੂੰ ਤੁਸੀਂ ਪਰਸ?
ਮੈਂ ਕਿਸੇ ਨੂੰ ਨਹੀਂ ਫੜਾਇਆ, ਮੈਂ ਉੱਥੇ ਰੱਖਿਆ ਸਿਰਫ। ਸਟੇਜ ਤੋਂ ਲਗਾਏ, ਬਿਲਕੁਲ ਸਟੇਜ ਤੋਂ ਲਗਾਏ।
ਤੇ ਜਿਹੜੇ ਤੁਹਾਡੇ ਫੋਟੋਗ੍ਰਾਫਰ ਹੈਗੇ, ਉਹਨਾਂ ਦੇ ਕੈਮਰੇ ਵਿੱਚ ਤਾਂ ਆਏ ਹੋਊਗਾ ਉਹ ਬੰਦੇ?
ਹਾਂਜੀ, ਉਹਨਾਂ ਦੇ ਦੋ ਆਏ ਆ, ਤੁਹਾਨੂੰ ਦੱਸਿਆ ਵੀ ਇੱਕ ਫੋਟੋ ਆ ਸਾਡੇ ਕੋਲ ਮੋਬਾਈਲ ਦੇ ਵਿੱਚ।
ਤੁਸੀਂ ਕਿਹੜੇ ਮਹੱਲੇ ਤੋਂ ਆਏ ਆਂਟੀ?
ਅਸੀਂ ਇੱਥੇ ਚਾਚੋਕੀ ਤੋਂ ਆਏ ਹਾਂ।
ਚਾਚੋਕੀ ਤੋਂ, ਠੀਕ ਹੈ।
ਹਾਂਜੀ, ਚਲੋ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਕੋਟ ਪੈਂਟ ਪਾ ਕੇ ਆਏ ਆ, ਇਸੇ ਕੰਮ ਨੂੰ ਆਉਂਦੇ ਆ। ਇਹ ਇੱਕ ਕੰਮ ਨਹੀਂ ਹੋਇਆ, ਸਾਰੇ ਜ਼ਿਲ੍ਹੇ 'ਚ ਹੁੰਦਾ।
ਕਹਿੰਦੇ ਹੁਣ ਸਾਨੂੰ ਨਹੀਂ ਨਾ ਪਤਾ, ਕੋਈ ਵਿਆਹ 'ਚ ਆਇਆ ਬੰਦਾ, ਅਸੀਂ ਕਿੱਦਾਂ ਕਹਿ ਦਈਏ ਕਿਸੇ ਨੂੰ?
ਨਿਗਰਾਨੀ ਰੱਖੋ, ਇਨ ਨੋਟ ਤੇ ਕੈਮਰੇ ਲੱਗੇ ਆ।
ਭਾਜੀ, ਲੱਖ ਰੁਪਏ, ਲੱਖ 2 ਲੱਖ ਰੁਪਏ ਸਾਡੇ ਕੋਲ ਰੈਂਟ ਲੈਂਦੇ ਆ, ਕੱਲ ਲੈਂਦੇ ਆ ਇਹ।
ਕੋਟ ਪੈਂਟ ਪਾ ਕੇ ਆ, ਚਾਹੇ ਮੈਂ ਕੁੜਤਾ ਪਜਾਮਾ ਪਾ ਕੇ ਆ, ਇਹਨਾਂ ਇਨ ਨੋਟ ਤੇ ਨਿਗਰਾਨੀ ਹੈਗੀ ਆ। ਇਹਨੇ ਤੇ ਤਾਂ ਆ ਗਏ, ਕੋਟ ਪੈਂਟ ਦੇਖ ਲੈ, ਸਾਲੇ ਬਾਹਰ ਕਿੱਦਾਂ ਨਿਕਲੇ? ਨਿਕਲੇ ਉਹ ਦਰਵਾਜ਼ੇ ਰਾਹੀਂ।
ਕਹਿੰਦੇ ਗੇਟ ਹੀ ਸਾਡਾ ਇੱਕ ਵਾ।
ਉਹ ਬਾਹਰ ਨੋ ਕਰੇ ਭੈਣ ਦੀ।
ਭਾਜੀ, ਇਹਨਾਂ ਦੀ ਜਿਹੜੇ ਇਹਨੇ ਕਿਚਨ ਵਿੱਚ ਜਨਾਨੀ ਆ, ਉਹਨਾਂ ਨੂੰ ਪਤਾ ਬੰਦਾ ਨਿਕਲਿਆ।
ਦੋ ਦਰਵਾਜ਼ੇ ਦਿਖਾ ਦਾ।
ਜਿਹੜੇ ਕਿਚਨ ਵਿੱਚ ਜਨਾਨੀ ਆ, ਉਹਨਾਂ ਨੂੰ ਪਤਾ ਬੰਦਾ ਨਿਕਲਿਆ ਵੀ ਛੋਟੀ ਕੱਦ ਦਾ ਬੰਦਾ ਇਦਾਂ ਲਪੇਟ ਕੇ ਲੈ ਕੇ, ਉਹਨੂੰ ਪਤਾ ਸਾਰਾ ਕੁਛ ਉਹਨਾਂ ਨੂੰ। ਅੱਜ ਸਾਡੇ 3 ਲੱਖ ਗੱਡੀਆਂ ਦਾ ਖਰਚਾ ਸਾਡੇ।
ਵੇਚੀ ਦਾ ਖਰਚਾ ਭਰਦੇ 50 ਕਰੋੜ ਦਾ।
ਕਿੰਨਾ ਖਰਚਾ ਹੋਊਗਾ? ਬੰਦਾ ਝੂਠ ਬੋਲਦਾ ਬੰਦਾ ਸਾਡੇ ਇਹਨਾਂ ਮਿਲੀ ਭੁਗਤ ਨਹੀਂ ਬੰਦੇ ਦੀ।
ਚਾਹੇ ਵੇਚ ਕੇ ਦਵੇ, ਚਾਹੇ ਤਾਂ ਮਾਲਕ ਵੇਚ ਕੇ ਦਵੇ।
ਸਾਨੂੰ ਜਿੱਦਾਂ ਮਰਜ਼ੀ ਦਵੇ, ਸਾਨੂੰ ਕੋਈ ਮਤਲਬ ਨਹੀਂ ਇਸ ਗੱਲ ਦਾ।
ਹੋਇਆ ਵੇਚ ਕੇ
ਹੈ ਨਾ? ਅੱਜ ਸਾਡੀ ਮੀਡੀਆ ਥਰੂ ਕਹਿੰਦੇ ਆ, ਸਾਡਾ ਇਨਸਾਫ ਚਾਹੀਦਾ ਸਾਨੂੰ ਇਸ ਗੱਲ ਦਾ।
ਇਹ ਮੈਨੇਜਰ, ਇਹ ਮਾਲਕ ਆ, ਜਿੱਥੇ ਵੀ ਮਾਲਕ
ਜੋ ਮਰਜ਼ੀ ਕਰੇ, ਸਾਨੂੰ ਨਹੀਂ ਇਸ ਗੱਲ ਦਾ ਪਤਾ।
50 ਕਰੋੜ ਦਾ ਸਾਡਾ ਨੁਕਸਾਨ।
ਮੇਰਾ ਧਰਨਾ, ਇੱਥੇ ਧਰਨਾ ਦੇਵਾਂਗੇ, ਰਾਤ ਸਾਰੀ ਧਰਨਾ ਦੇਵਾਂਗੇ ਅਸੀਂ, ਉੱਠਣਾ ਨਹੀਂ ਹੈਗਾ। ਜੋ ਮਰਜ਼ੀ ਹੋ ਜਾਵੇ।
ਇਹ ਬੰਦੇ ਦਾ ਪੁੱਤ ਹੈ, ਪੇ ਦਾ ਪੁੱਤ ਹੈ ਨਾ, ਇਹ ਰਲੇ ਹੋ ਵਿੱਚ।
ਹੈ ਨਾ?
ਹੋਣ ਲੱਗੇ ਸੀਗੇ ਉਹਨਾਂ ਨੇ, ਮੈਂ ਇੱਕ ਸੈਕਿੰਡ ਲਈ ਪਰਸ ਰੱਖਿਆ ਆ। ਮੈਂ ਆਪਣੇ ਰਿਸ਼ਤੇਦਾਰਾਂ ਤੋਂ ਸ਼ਗਨ ਫੜਦੀ ਸੀਗੀ ਤੇ ਜਦੋਂ ਹੀ ਮੈਨੂੰ ਪਤਾ ਲੱਗਾ, ਮੈਂ ਪਾਉਣੇ ਸੀਗੇ ਵਿੱਚ ਕਾਰਡ ਆਪਣੇ ਤੇ ਪਰਸ ਮੇਰਾ ਉੱਥੋਂ ਚੋਰੀ
ਤੁਹਾਨੂੰ ਪਤਾ ਨਹੀਂ ਲੱਗਾ ਤੁਹਾਨੂੰ ਫੜਾਇਆ ਕਿਹਨੂੰ ਤੁਸੀਂ ਪਰਸ?
ਮੈਂ ਕਿਸੇ ਨੂੰ ਨਹੀਂ ਫੜਾਇਆ, ਮੈਂ ਉੱਥੇ ਰੱਖਿਆ ਸਿਰਫ। ਸਟੇਜ ਤੋਂ ਲਗਾਏ, ਬਿਲਕੁਲ ਸਟੇਜ ਤੋਂ ਲਗਾਏ।
ਤੇ ਜਿਹੜੇ ਤੁਹਾਡੇ ਫੋਟੋਗ੍ਰਾਫਰ ਹੈਗੇ, ਉਹਨਾਂ ਦੇ ਕੈਮਰੇ ਵਿੱਚ ਤਾਂ ਆਏ ਹੋਊਗਾ ਉਹ ਬੰਦੇ?
ਹਾਂਜੀ, ਉਹਨਾਂ ਦੇ ਦੋ ਆਏ ਆ, ਤੁਹਾਨੂੰ ਦੱਸਿਆ ਵੀ ਇੱਕ ਫੋਟੋ ਆ ਸਾਡੇ ਕੋਲ ਮੋਬਾਈਲ ਦੇ ਵਿੱਚ।
ਤੁਸੀਂ ਕਿਹੜੇ ਮਹੱਲੇ ਤੋਂ ਆਏ ਆਂਟੀ?
ਅਸੀਂ ਇੱਥੇ ਚਾਚੋਕੀ ਤੋਂ ਆਏ ਹਾਂ।
ਚਾਚੋਕੀ ਤੋਂ, ਠੀਕ ਹੈ।
ਹਾਂਜੀ, ਚਲੋ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਇੱਕ ਜਿਹੜਾ
ਮੇਰੇ ਬੇਟੇ ਦੀ ਮੈਰਿਜ ਸੀ ਮਾਨ ਰਿਸੋਰਟ ਦੇ ਵਿੱਚ।
ਹਾਂਜੀ।
ਚਾਚੋਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ।
ਅਸੀਂ ਹਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਕਿ ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋ ਗਿਆ, ਜਿਹਦੇ ਵਿੱਚ ਮੇਰਾ 10 ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਇਹਦਾ ਯੂਰੋ ਕਰੰਸੀ ਸੀਗੀ।
ਕਿੰਨੇ ਵਿਅਕਤੀ ਸੀਗੇ ਜੀ?
ਤੇ 20 ਨਹੀਂ, 20 ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਵਿੱਚ ਸੀਗੀ।
ਕਿੰਨੇ ਕੁ ਯੂਰੋ ਸੀਗੇ ਮੈਡਮ ਤੁਹਾਡੇ?
ਇੰਡੀਅਨ ਰੁਪਏ ਤਾਂ 20 ਲੱਖ। ਟੋਟਲ 20 ਲੱਖ ਰੁਪਏ ਹੋ ਗਏ ਜੀ।
ਟੋਟਲ 20 ਲੱਖ ਰੁਪਏ। ਫਿਰ ਮੇਰੀ ਸਾਰੇ ਮੇਰਾ ਫਰੈਂਡ ਸਰਕਲ ਆਇਆ ਹੋਇਆ ਆ ਤੇ ਇਸ ਵਿੱਚ ਮੈਨੂੰ ਆਪਣੇ ਆਪ ਨੂੰ ਇਨਸਲਟ ਫੀਲ ਹੁੰਦੀ ਆ। ਅਸੀਂ ਕੁਝ ਵੀ ਇੰਜੋਏ ਨਹੀਂ।
ਕੋਈ ਕੈਮਰਿਆਂ ਦੇ ਵਿੱਚ ਆਏ ਵਿਅਕਤੀ ਮੈਡਮ?
ਕੈਮਰੇ ਵਾਲੇ ਦੋ ਆਏ ਆ, ਸਾਡੇ ਇੱਥੇ ਚਾਚਾ ਜੀ ਆ, ਉਹਨਾਂ ਨੇ ਦੇਖਿਆ ਆ।
ਹਾਂਜੀ।
ਤੇ ਪੈਲਸ ਵਾਲੇ ਕਹਿੰਦੇ 2 ਮਿੰਟ ਲਈ, 3 ਮਿੰਟ ਲਈ ਕੈਮਰੇ ਬੰਦ ਹੋ ਗਏ। ਇੱਦਾਂ ਕਿੱਦਾਂ ਬੰਦ ਹੋ ਗਏ?
ਹਾਂ, 2-3 ਮਿੰਟ ਕੈਮਰੇ ਬੰਦ ਹੋਏ ਆ।
ਕੈਮਰੇ ਚੱਲ ਨਹੀਂ ਰਹੇ ਜੀ?
ਕਹਿੰਦੇ 3 ਮਿੰਟ ਲਈ ਕੈਮਰੇ, 3 ਮਿੰਟ ਲਈ ਕੈਮਰੇ ਕਿੱਦਾਂ ਬੰਦ ਹੋ ਸਕਦੇ ਆ?
ਉਦੋਂ ਕੰਮ ਕੈਮਰੇ ਬੰਦ ਹੋਏ ਜਦੋਂ।
ਹਾਂਜੀ।
ਠੀਕ ਹੈ, ਉਦੋਂ ਹੀ ਹੋਈ ਜਦੋਂ ਮੇਰਾ ਪਰਸ ਚੋਰੀ ਹੋਇਆ ਹੈ। ਠੀਕ ਹੈ, ਇੱਧਰ ਲੇਡੀਜ਼ ਬੈਠੀਆਂ, ਮੈਨੂੰ ਨਹੀਂ ਸੀ ਪਤਾ ਵੀ ਬੈਕ ਤੇ ਇੱਕ ਰੂਮ ਦੂਸਰਾ ਹੈਗਾ ਦਰਵਾਜ਼ਾ। ਉਹ ਕਹਿੰਦੀਆਂ ਇਹ ਕੋਈ ਬੱਚਾ ਲੈ ਕੇ ਭੱਜਿਆ, ਛੋਟਾ ਜਿਹਾ ਬੱਚਾ ਸੀ।
ਇੱਥੋਂ ਲੈ ਕੇ ਭੱਜਿਆ।
ਹਾਂਜੀ।
ਵੀ ਅਸੀਂ ਕਿਹਾ ਵੀ ਖਰੇ ਆਪਣੀ ਮਾਂ ਦਾ ਪਰਸ ਲੈ ਕੇ ਚੱਲਿਆ।
ਜੀ।
ਸਾਨੂੰ ਉਹਨਾਂ ਤੇ ਵੀ ਡਾਊਟ ਪਾ।
ਠੀਕ ਹੈ।
ਮੈਨੂੰ ਉਹਨਾਂ ਤੇ ਵੀ ਡਾਊਟ ਵਾ, ਇਹ ਸਾਰੇ ਰਲੇ ਹੋਏ ਆ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਜੀ ਤੁਸੀਂ?
ਹਾਂਜੀ, ਅਸੀਂ ਸ਼ਿਕਾਇਤ ਕੀਤੀ ਆ।
ਪੁਲਿਸ ਆਈ ਸੀ ਮੌਕੇ ਤੇ?
ਰਿਪੋਰਟ ਕੀਤੀ ਆ ਪੁਲਿਸ ਦਾ ਮੈਨੂੰ। ਇਹ ਸਾਡੀ ਭਰਜਾਈ ਆ।
ਹਾਂਜੀ।
ਇਹ ਵੀ ਮੁਲਾਜ਼ਮ ਆ। ਹਾਂਜੀ, FIR ਦਰਜ ਕਰਾਉਣੀ ਆ ਅਸੀਂ। ਕਰ ਦਿੱਤੀ ਹੈ? ਨਹੀਂ।
ਕੋਈ ਲੱਗਿਆ ਮੈਡਮ ਤੁਹਾਨੂੰ ਕੋਈ ਜਾਣ ਕੇ ਕੀਤਾ ਕਿਨੇ ਕਿਸੇ ਦਾ ਸ਼ਰਾਰਤ ਕੀਤੀ ਕਿਸੇ ਨੇ?
ਮੈਨੂੰ ਲੱਗਦਾ ਜਾਣ ਮੈਨੂੰ ਸ਼ੱਕ ਆ, ਇੱਥੇ ਆ ਸਾਰੇ ਸਟਾਫ ਤੇ ਸ਼ੱਕ ਆ ਮੈਨੂੰ।
ਜਾਣ ਕੇ ਨਹੀਂ ਕੀਤੀ।
ਕੋਈ ਲੇਡੀਜ਼ ਵੀ ਸੀਗੇ ਨਾਲ ਇਹਨਾਂ ਦੇ ਕੋਈ?
ਲੇਡੀਜ਼ ਮੈਨੂੰ ਪਤਾ ਨਹੀਂ ਹੈਗਾ। ਮੈਂ ਜਿਹੜੀ ਅਸੀਂ ਫੋਟੋ ਦੇਖੀ ਆ, ਉਹਦੇ ਵਿੱਚ ਦੋ ਹੀ ਬੱਚੇ ਹੀ ਆ।
ਤੇ ਤੁਹਾਡੀ ਮੈਨੇਜਰ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ ਆ?
ਹਾਂਜੀ, ਉਹ ਕੋਈ ਗੱਲ ਨਹੀਂ ਸੁਣ ਰਹੇ ਹੈਗੇ।
ਤੇ ਕੋਈ ਸਿਕਿਉਰਿਟੀ ਗਾਰਡ ਵਾਲੇ ਹੈਗੇ ਆ ਨਾ ਕੋਈ ਬਾਹਰ? ਪਤਾ ਨਹੀਂ ਲੱਗਾ ਕੌਣ ਕਿੱਥੇ ਲੈ ਕੇ ਗਿਆ ਬੈਗ?
ਅਸੀਂ FIR ਦਰਜ ਕਰਾਉਣੀ ਆ, ਠੀਕ ਹੈ। ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਬਹੁਤ ਨੁਕਸਾਨ ਹੋਇਆ, ਮੇਰੀ ਬਹੁਤ ਜ਼ਿਆਦਾ ਇਨਸਲਟ ਹੋਈ, ਮੇਰੇ ਸਾਰੇ ਗੈਸਟ।
ਤੁਹਾਡਾ ਮੈਡਮ ਫੰਕਸ਼ਨ ਆਪਣਾ ਘਰ ਦਾ ਹੈ, ਕੌਣ ਤੁਹਾਡਾ?
ਮੇਰੇ ਬੇਟੇ ਦੀ ਮੈਰਿਜ ਆ, ਮੇਰੇ ਬੇਟੇ ਦੀ ਮੈਰਿਜ ਆ। ਮੇਰਾ ਦਿਓਰ ਆ, ਇਹ ਮੇਰੇ ਜੇਠ ਜੀ ਆ, ਇਹ ਮੇਰੀ ਭਰਜਾਈ ਆ, ਇਹ ਮੇਰੇ ਬਾਬਾ ਜੀ, ਸਾਰੀ ਸਾਡੀ
ਕਿਹੜੇ ਰੰਗ ਦਾ ਮੈਡਮ ਪਰਸ ਸੀਗਾ ਤੁਹਾਡਾ?
ਮੇਰਾ ਬਰਾਊਨ ਰੰਗ ਦਾ।
ਬਰਾਊਨ ਰੰਗ ਦਾ।
ਬਰਾਊਨ।
ਹਾਂਜੀ ਸਰ, ਪੈਲਸ ਦੇ ਵਿੱਚ ਇੱਕ NRI function ਚੱਲ ਰਿਹਾ ਸੀਗਾ, ਜਿਨ੍ਹਾਂ ਨੇ ਆਰੋਪ ਲਗਾਏ ਆ ਵੀ ਸਾਡੇ ਪੈਸੇ ਜਿਹੜੇ, ਸਾਡਾ ਗਹਿਣਾ ਵਗੈਰਾ ਚੋਰੀ ਹੋ ਗਿਆ।
ਸਰ, ਕੀ ਨਾਂ ਜੀ ਆਪਣਾ?
ਉਹਦੇ ਵਿੱਚ ਤੁਹਾਡੀ ਸਰ ਨਲਾਇਕੀ ਦੱਸ ਰਹੇ ਆ, ਕਹਿੰਦੇ ਮੈਨੇਜਰ ਸਾਹਿਬ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਤੇ ਕੋਈ ਗੱਲਬਾਤ ਨਹੀਂ ਸਾਡੇ ਨਾਲ ਕਰ ਰਹੇ। ਕੀ ਮਾਮਲਾ ਕੀ ਸਾਰਾ ਸਰ?
ਦੇਖੋ, ਜਿਹੜਾ ਕੈਮਰਿਆਂ ਦੇ ਵਿੱਚ ਉਹ ਬੰਦੇ ਕਲੀਅਰ ਆ ਔਰ ਉਹਨਾਂ ਦੀਆਂ CCTV photos ਵਗੈਰਾ ਉਹਨਾਂ ਨੇ ਲੈ ਲਈਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ। ਸੂਟ ਬੂਟ ਪਾ ਕੇ ਆਏ ਉਹ ਦੋ ਤਿੰਨ ਬੰਦੇ ਜਿਹੜੇ ਉੱਥੇ ਵਿੱਚ ਬੈਠੇ ਆ, ਦੋ ਬੰਦੇ ਆ, ਸੂਟ ਬੂਟ ਪਾਏ ਆ ਔਰ ਉਹ ਪਰਸ ਚੱਕ ਕੇ ਦੌੜ ਦੌੜਦੇ ਕਲੀਅਰ ਦੀਂਹਦੇ। ਉਹਦੇ ਵਿੱਚ ਸਾਡਾ ਕੀ ਦੋਸ਼ ਹੈ? ਅਸੀਂ ਕਿਸੇ ਗੈਸਟ ਨੂੰ ਪੁੱਛ ਥੋੜ੍ਹੀ ਸਕਦੇ ਕਿ ਤੁਸੀਂ ਕੌਣ ਆ ਜਾਂ ਕਿੱਦਾਂ।
ਕਿੰਨੇ ਕੁ ਜਾਣੇ ਸੀਗੇ ਸਰ ਬੰਦੇ?
ਦੋ ਦੋ ਬੰਦੇ ਤੇ।
ਕਿੰਨੀ ਕਿੰਨੀ ਉਮਰ ਦੇ ਲੱਗਦੇ ਪਏ ਜੀ ਉਹ?
ਏਦਾਂ ਹੁਣ ਤੁਹਾਨੂੰ ਅਸੀਂ ਫੋਟੋਜ਼ ਦੇ ਦਿੱਤੀਆਂ, ਤੁਸੀਂ ਖੁਦ ਦੇਖ ਲਓ, ਹਨਾ?
ਕੋਈ ਪਤਾ ਲੱਗਿਆ ਵੀ ਕਿੱਧਰੋਂ ਗਏ ਮੁੜ ਕੇ ਵਾਪਸੀ?
ਨਹੀਂ, ਕੁਝ ਨਹੀਂ ਪਤਾ। ਉਹ ਦੇਖੋ, ਗੇਟ ਡੋਰ ਤਾਂ ਇੱਕ ਹੀ ਹੈ ਸਾਡੇ ਕੋਲ, ਇੱਕੋ ਹੀ ਡੋਰ ਹੈ ਇੱਥੋਂ ਨਿਕਲਣ ਦੀ। ਉਹ ਡੋਰ ਤੋਂ ਬਾਹਰ ਨਿਕਲ ਕੇ ਗਏ ਆ ਸਾਡਾ। ਹਾਂਜੀ।
ਸਰ, ਕਸਟਮਰ ਦਾ ਥੋੜਾ ਜਿਹਾ ਇੱਕ ਇਲਜ਼ਾਮ ਲਾਉਂਦੇ ਆ ਕਿ ਸਾਡੇ 2-3 ਮਿੰਟ ਲਈ ਇਹ ਕਹਿੰਦੇ ਕਿ ਸਾਡੇ ਕੈਮਰੇ ਬੰਦ ਹੋ ਗਏ ਆ।
ਬਿਲਕੁਲ ਨਹੀਂ।
CCTV ਕੈਮਰੇ ਚੱਲ ਰਹੇ ਆ।
ਬਿਲਕੁਲ ਨਹੀਂ। ਦੇਖਿਓ, CCTV ਕੈਮਰੇ ਚੱਲ ਰਹੇ ਆ। ਪੁਲਿਸ ਨੂੰ ਅਸੀਂ ਉਹ ਬੰਦੇ ਦਿਖਾ ਦਿੱਤੇ ਆ, ਅਸੀਂ ਵੀਡੀਓਜ਼ ਦੇ ਦਿੱਤੀਆਂ, ਪਰਿਵਾਰ ਨੂੰ ਦੇ ਦਿੱਤੀਆਂ, ਉਹਨਾਂ ਨੂੰ ਦੇ ਦਿੱਤੀਆਂ। ਸਾਡੇ ਕੋਲ ਉਹ ਪਰਿਵਾਰ ਵੱਲੋਂ ਹੀ ਇੱਕ MC ਸਾਹਿਬ ਆਏ ਸੀ, ਉਹਨਾਂ ਨੂੰ ਦੇ ਦਿੱਤੀ। ਅਸੀਂ ਤਾਂ ਜਿਹੜੀ ਰਿਕਾਰਡਿੰਗਸ ਸੀਗੀਆਂ ਉਹਨਾਂ ਨੂੰ ਅਸੀਂ ਦੇ ਦਿੱਤੀਆਂ। ਜਿਹੜੇ ਕੋਈ ਬੰਦੇ ਸੀ ਉਹ ਬਕਾਇਦਾ ਸੂਟ ਬੂਟ ਪਾ ਕੇ ਉਹ ਵਿੱਚ ਬੈਠੇ ਆ। ਔਰ ਦੇਖੋ, ਤੁਸੀਂ ਸਾਡੀ ਪ੍ਰੋਬਲਮਸ ਵੀ ਸਮਝ ਸਕਦੇ ਆ, ਸੂਟ ਬੂਟ ਪਾ ਕੇ ਆਏ ਬੰਦਿਆਂ ਨੂੰ ਅਸੀਂ ਕਿੱਦਾਂ ਪੁੱਛ ਸਕਦੇ ਕਿ ਤੁਸੀਂ ਕੌਣ ਹੈ?
ਉਹ ਤਾਂ ਪਰਿਵਾਰ ਦਾ ਦੇਖੋ, ਜਾਗੋ ਦਾ ਫੰਕਸ਼ਨ, ਜੇ ਪਰਿਵਾਰ ਆਰੋਪ ਲਾਉਂਦਾ ਉਹਨਾਂ ਦਾ ਲਾਸ ਹੋਇਆ, ਮੈਂ ਉਹਨਾਂ ਨਾਲ ਸਹਿਮਤ ਹਾਂ। ਵੱਡੀ ਜੇ ਉਹਨਾਂ ਦਾ ਕੋਈ ਪਰਸ ਵਿੱਚ ਕੁਝ ਵੀ ਉਹਨਾਂ ਦਾ ਗਿਆ, ਉਹ ਨੁਕਸਾਨ ਆ, ਮੈਂ ਮੰਨਦਾ, ਪਰ ਜਾਗੋ ਦਾ ਫੰਕਸ਼ਨ ਹੈ, ਇੱਕੋ ਹੀ ਪਰਿਵਾਰ ਦਾ ਇਹ ਫੰਕਸ਼ਨ ਹੈ।
20 ਲੱਖ
ਸਾਡੇ ਆਰੋਪ ਲਾਉਣ ਦੇ ਨਾਲੋਂ ਬੈਟਰ ਸੀ ਕਿ ਉਹਨਾਂ ਦਾ ਵੀ ਨਿਗਰਾਨੀ ਰੱਖਣਾ ਫਰਜ਼ ਬਣਦਾ ਕਿ ਜੇ
ਤੁਹਾਡੀ ਸਰ ਪਰਿਵਾਰ ਨਾਲ ਗੱਲਬਾਤ ਹੋਈ ਹੁਣ ਕੀ?
ਬਿਲਕੁਲ ਬਿਲਕੁਲ, ਸਾਡੇ ਕੋਲ ਹੀ ਬੈਠੇ ਗਏ ਆ ਉਹ ਸਾਡੇ ਨਾਲ ਤਾਂ ਉਹਨਾਂ ਨੇ ਨਹੀਂ, ਸਾਡੇ ਨਾਲ ਦੇਖੋ, ਸਾਡੇ ਨਾਲ ਨੁਕਸਾਨ ਬਾਰੇ ਕੋਈ ਗੱਲ ਨਹੀਂ ਹੋਈ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਉਹਨਾਂ ਦਾ?
ਸਾਡੇ ਨਾਲ ਸਿਰਫ ਇਹ ਗੱਲ ਹੋਈ ਸੀ, ਸਾਡਾ ਪਰਸ ਚੋਰੀ ਹੋਇਆ, ਉਹ 'ਚ ਸਾਡੇ ਗਹਿਣੇ ਸੀ, ਸਾਡੇ ਪੈਸੇ ਸੀ। ਸਾਨੂੰ ਇਹ ਨਹੀਂ
ਪੁਲਿਸ ਆਈ ਸੀ, ਇੱਕ ਵਿਅਕਤੀ ਨੂੰ ਲੈ ਕੇ ਗਈ ਹੈ, ਕੌਣ ਆ ਵਿਅਕਤੀ ਉਹ?
ਉਹ ਜਿਹੜਾ ਇੱਕ ਵਿਅਕਤੀ ਆ, ਉਹ ਇੱਕ ਸਫਾਈ ਕਰਮਚਾਰੀ ਕੋਈ ਹੈਗਾ। ਉਹ ਉਹਦੇ ਲਈ ਜਿਹੜੇ ਐਮਸੀ ਸਾਹਿਬ ਆਏ ਸੀ, ਉਹ ਕਹਿੰਦੇ ਕਿ ਮੈਨੂੰ ਇਹਨਾਂ ਤੇ ਡਾਊਟ ਹੈ।
ਅਸੀਂ ਇੱਥੇ ਕੰਮ ਕਰਦਾ ਸੀਗਾ ਰਿਜ਼ੋਰਟ ਦੇ ਵਿੱਚ?
ਸਾਡੇ ਕੋਲ ਇਸ ਵੇਲੇ ਉਹ ਕੰਮ ਕਰ ਰਿਹਾ ਸੀ।
ਕੀ ਨਾਮ ਸੀ ਉਹਦਾ?
ਨਾਮ ਤਾਂ ਕੀ? ਅਰਜੁਨ। ਅਰਜੁਨ।
ਤੇ ਜਿਨ੍ਹਾਂ ਦੇ ਸਰ ਫੰਕਸ਼ਨ ਆ, ਉਹਨਾਂ ਦਾ ਕੀ ਨਾਮ ਕਰਾਉਣਾ ਦਾ?
ਮੈਨੂੰ ਨਹੀਂ ਪਤਾ ਕੀ ਨਾਮ ਹੈ।
ਇਹ ਤੁਹਾਡੇ ਕੋਲ ਸਰ ਐਂਟਰੀ ਵਗੈਰਾ ਹੋਣੀ?
ਕੱਢ ਦਿੰਦੇ ਆ।
ਸਰ, ਉਹ ਪੱਤਰਕਾਰਾਂ ਨੂੰ ਕਹਿੰਦੇ 20 ਲੱਖ ਤੋਂ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਹੋ ਸਕਦਾ ਭਾਜੀ, ਅਸੀਂ ਕਿਸੇ ਦੇ ਹੁਣ ਕਿਸੇ ਦੇ ਪਰਸ ਵਿੱਚ ਕੀ ਆ, ਅਸੀਂ ਥੋੜੀ ਦੱਸ ਸਕਦੇ ਹਾਂ ਨਾ। ਹੋ ਸਕਦਾ 20 ਲੱਖ ਦਾ ਹੋਇਆ ਜਾਂ 20 ਤੋਂ ਵੀ ਜ਼ਿਆਦਾ ਹੋਇਆ ਹੋਵੇ।
ਤੇ ਤੁਹਾਡੇ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਸਾਰੀ ਪੁਲਿਸ ਨੂੰ?
ਬਿਲਕੁਲ, ਅਸੀਂ ਸਾਰੀ ਜਾਣਕਾਰੀ ਦੇ ਦਿੱਤੀ।